ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਤੋਂ ਕਵਰ ਕਰਨ ਲੱਗੇ ਜੀ। ਦੋ ਤੁਹਾਨੂੰ ਝੋਟੀਆਂ ਦਿਖਾ ਦਾਂਗੇ, ਕਿਹੜਾ ਸੂਆ ਜਾਂ ਕਦੋਂ ਸੂਗੀ ਜਾਂ ਇੱਕ ਸੂਈ ਵੀ ਉਹ ਵੀ ਕਿਹੜਾ, ਕਿੰਨਾ ਕੁ ਦੁੱਧ ਬਾਅਦ ਸਾਰਾ ਕੁਝ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਵੀਰੇ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ ਬੱਤੀ ਇੱਕ ਸੌ ਅੜਤਾਲੀ। ਪਿੰਡ ਆਪਣਾ ਜੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਓਕੇ ਜੀ।
ਨੌ ਕਿਲੋਮੀਟਰ ਆਪਣਾ ਰਾਮਪੁਰਾ ਸ਼ਹਿਰ ਰਹਿ ਜਾਂਦਾ ਤੇ ਅੱਠ ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਹੂੰ ਓਕੇ ਜੀ। ਤੇ ਫਿਰ ਚੰਗਾ ਚੱਲੀ ਜਾਂਦਾ ਕੰਮ ਕਰ?
ਹਾਂ, ਕੰਮ ਵਧੀਆ ਚੱਲਦਾ ਬਾਈ, ਮਾਲ ਸਾਫ ਸੁਥਰਾ ਹੁੰਦਾ ਆਪਣਾ।
ਤੇ ਰੇਟ ਫਿਰ ਅੱਜ ਵੀ ਜਾਇਜ਼ ਹੀ?
ਰੇਟ ਜਾਇਜ਼ ਹੁੰਦੇ ਜਾਂ ਅੱਜ ਵੀ ਜਾਇਜ਼ ਹੋਊ ਰੇਟ।
ਤੇ ਜਿਹੜੀ ਆਪਾਂ ਗੱਭਣ ਝੋਟੀ ਦੇਖੀ ਜਾਂਦੇ ਆ ਬਾਈ, ਕਿੰਨੇ ਕੁ ਦਿਨ ਕੱਟਦੀ ਹੈ, ਕਿੰਨੇ ਕੁ ਦਿਨ ਕੱਟੂਗੀ?
ਇਹ ਪੂਰੀ ਟੌਪ ਦੀ ਝੋਟੀ ਆ ਬਾਈ ਯਾਰ। ਬਸ ਤਿਆਰੀਆਂ ਜੀ ਆ ਬਾਈ, ਕੱਲ ਨੂੰ ਸੂਪੇ, ਰਾਤ ਨੂੰ ਸੂਪੇ, ਤਿਆਰੀ ਹੈ।
ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ। ਤੇ ਕਿਹੜਾ ਸੂਆ ਬਾਈ?
ਦੂਜਾ ਸੂਆ ਰਹਿ ਜਣਾ ਜਮੂ।
ਦੂਜਾ ਸੂਆ। ਤੇ ਦੁੱਧ ਕਿੰਨਾ ਕੱਢਿਆ ਫਿਰ ਪਹਿਲੇ ਸੂਏ?
ਦੁੱਧ ਬਾਈ ਪਹਿਲਾਂ ਨੇ ਤੇਰਾਂ ਕਿਲੋ ਕੱਢਿਆ ਵਾ, ਐਤਕੀ ਪੰਦਰਾਂ ਕਿਲੋ ਦੁੱਧ ਦੇ ਦੂ।
ਓਕੇ ਯਾਰ, ਲੇਵਾ ਲੋ
ਜੇ ਆਹ ਝੋਟੀ ਪੰਦਰਾਂ ਕਿਲੋ ਦੁੱਧ ਨਾ ਦੇਊ ਫਿਰ ਤਾਂ ਬਸ ਲੇਵਾ ਦਿਖਾ ਬਾਈ।
ਐਚ ਐਫ ਬੜਾ ਗਿਆ ਨਾ ਥੱਲੇ ਤਾਂ। ਹੂੰ ਆਹ ਦੇਖੋ ਜੀ,
ਹਾਂ, ਥੱਲੇ ਤਾਂ ਬੜਾ ਲੇਵਾ ਸੂਣੇ ਲਈ ਫਿਰਦੀ ਆ। ਲੇਵਾ ਤਾਂ ਬਾਈ ਇੰਨਾ ਚਾਹੇ ਪੈ ਧਰ ਕੇ ਤਾਂ ਚੜ ਜਾ, ਇੰਨਾ ਲੇਵਾ ਗਾ।
ਜਮਾ ਉਹੀ ਗੱਲ ਹੋਈ ਪਈ ਜਮਾ ਯਾਰ, ਬਿੰਦੀਆਂ ਬੁੰਦੀਆਂ ਜਿਹੜੀਆਂ ਹੁੰਦੀਆਂ ਨਾ।
ਹਾਂ,
ਤੇ ਲੇਵਾ ਦੇਖੋ ਜੀ, ਆਹ ਕਰੋ ਚਾ ਯਾਰ, ਸਪੇਸ ਤੇ ਗਿੱਠ ਪੈਂਦੀ ਹੈ ਨਾ ਚਾਰ ਚਪੇਰੇ ਲੈ ਚਲੋ।
ਤੇ ਥਣ ਤੁਹਾਨੂੰ ਦਿਖਾ ਬਾਈ, ਲੱਗਿਆ ਝੋਟੀ ਨੂੰ ਲੈ। ਮੈਂ ਕਿਹਾ ਹਾਂ, ਕੱਲਾ ਕੱਲਾ ਥਾਣਾ ਬਾਈ ਯਾਰ, ਐ ਨੀ ਕਿ ਪਾਸੋਂ ਵੀ ਥਣ ਇਕੱਠੇ ਜੇ ਹੋਣਗੇ।
ਹੂੰ ਓਕੇ ਯਾਰ, ਚਾਰ ਚਪੇਰੇ ਦੇ ਓਕੇ।
ਤੇ ਲੇਵਾ ਤਾਂ ਦੇਖ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ।
ਹੂੰ ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ ਸੁਥਰਾ ਤੇ ਭਾਰ ਪਿੱਛੇ ਦੀ ਓਕੇ ਆ ਬਾਈ ਜਮਾ ਓਕੇ ਜੀ।
ਉਹ ਗਾਰੰਟੀ ਆ ਬਾਈ ਆਪਣੀ, ਚਾਹੇ ਲਿਖਾ ਕੇ ਲੈ ਜਾ ਅਗਲਾ।
ਅੱਛਾ, ਥਣ ਭਾਂਡੇ ਦੀ ਚੰਗੀ ਸਾਫ ਸੁਥਰੀ ਹੈ ਨਾ।
ਹਾਂ ਬਾਈ, ਲੇਵਾ ਦਿਖਾ ਦੇ।
ਆਹ ਦੇਖੋ ਜੀ, ਲੇਵਾ ਦੇਖੋ।
ਗਿੱਠ ਲੇਵਾ ਪਿੱਛੇ ਨੂੰ ਆ ਤੇ ਗਿੱਠ ਦੋ ਗਿੱਠਾਂ ਹੀ ਮੂਹਰੇ ਨੂੰ ਆ ਬਾਈ ਲੇਵਾ।
ਹੋ ਸਕਦਾ ਜੇ ਉਹਨੂੰ ਵੀਡੀਓ ਅਪਲੋਡ ਕਰਨੀ ਸੂਈ ਪਵੇ ਹਨਾ।
ਸੂ ਵੀ ਸਕਦੀ ਆ, ਹਾਂ ਤਿਆਰੀ ਚ ਸੂਣ ਦੇ ਤਾਂ ਬਾਈ।
ਕਿੰਨੇ ਕੁ ਪੈਸੇ ਆ ਬਾਈ ਇਹਦੇ?
ਜਿਹਦਾ ਮੁੱਲ ਕਰਾਉਣਾ ਬੂਟੇ, ਚਾਹੇ ਪੱਚੀ ਕਰਾ ਲਾ ਇੱਕ, ਚਾਹੇ ਤੀਹ ਕਰਾ ਲਾ, ਠੀਕ ਆ।
ਬਸ ਲੈਣ ਦੇਣ ਦਾ ਇੱਕ ਲੱਖ ਸੋਲਾਂ ਹਜ਼ਾਰ, ਚੰਗੀ ਬਹੁਤ ਆ ਯਾਰ ਹਨਾ।
ਬਸ ਇਹਦਾ ਇੱਕ ਸੋਲਾਂ ਲੈ ਲਾਂਗੇ, ਮਾੜਾ ਮੋਟਾ ਮਾਨਤਾਨ ਹੋ।
ਚੱਲ ਤੇ ਹੁਣ ਬਾਈ ਦੋ ਨੰਬਰ ਝੋਟੀ ਇਹਨੂੰ ਕੱਢ ਲਿਆ ਬਾਹਰ।
ਹਾਂ,
ਇਹ ਕਦੋਂ ਕੁ ਸੂਈ ਹੈ ਜੀ?
ਇਹਨੂੰ ਸੂਈ ਨੂੰ ਅੱਜ ਬਾਈ ਅੱਠ ਦਿਨ ਹੋ ਗਏ, ਨੌਵਾਂ ਦਿਨ ਅੱਜ।
ਅੱਠ ਦਿਨ ਹੋ ਗਏ। ਓਕੇ।
ਹਾਂ,
ਆਹ ਦੇਖੋ ਜੀ, ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਕੱਟਾ ਬਾਈ।
ਮਗਰ ਕੱਟਾ। ਕਿੰਨਾ ਦੁੱਧ ਰੈਡੀ ਆ?
ਦੁੱਧ ਸਹੀ ਹੁਣ ਦਸ ਕਿਲੋ ਆ ਬਾਈ, ਨੌ ਵਾਲਾ ਖੁੱਲਾ ਮੰਨ ਕੇ ਲੈ ਜੀ।
ਅੱਛਾ ਓਕੇ ਜੀ, ਦਸ ਕਿਲੋ ਦੁੱਧ ਰੈਡੀ ਆ।
ਹਾਂ
ਨੌ ਬਾਈ ਕਹਿੰਦਾ ਮਿਣਤੀ ਕਰਕੇ ਦੇ ਦਿਆਂਗੇ, ਬੇਸ਼ੱਕ ਦੀ ਲੈ ਜਾਣ।
ਹਾਂ, ਬੇਸ਼ੱਕ ਦੀ ਮਿਣ ਕੇ ਲੈ ਜੀ।
ਤੇ ਰੇਟ ਬਾਈ ਇਹਦਾ?
ਰੇਟ ਬਾਈ ਇਹਦਾ ਜਿਹਦਾ ਰੇਟ ਕਰਾਉਣਾ ਕੁਛ ਕਰਾ ਲਾ, ਲੱਖ ਕਰਾ ਲਾ ਚਾਹੇ ਸਵਾ ਕਰਾ ਲਾ।
ਹੂੰ
ਇਹਦਾ ਬਾਨਵੇਂ ਹਜ਼ਾਰ ਚੋਂ ਮਾੜਾ ਮੋਟਾ ਮਾਨਤਾਨ ਹੋ ਜੂ ਬਸ, ਬਾਹਲਾ ਤਾਂ ਨਹੀਂ ਹੋਣਾ, ਮਾੜਾ ਮੋਟਾ ਕਰ ਦਾਂਗੇ।
ਓਕੇ, ਬਾਨਵੇਂ ਹਜ਼ਾਰ ਦੇ ਵਿੱਚ ਤੁਹਾਡਾ ਮਾਨਤਾਨ ਹੋ ਜਾਣਾ। ਮਗਰ ਕੱਟਾ ਜੀ, ਸਾਫ ਸੁਥਰੀ ਆ। ਬਾਕੀ ਆਪਾਂ ਬਾਰਾਂ ਕੁ ਵਜੇ ਵੀਡੀਓ ਬਣਾ ਰਹੇ ਹਾਂ ਲੇਵੇ।
ਬਾਕੀ ਆਪਾਂ ਬਾਈ ਪਸਮਾ ਕੇ ਦਿਖਾ ਦਿੰਦੇ ਹਾਂ।
ਓਕੇ ਜੀ, ਪਸਮਾਲ ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ, ਪਸਮਾ ਦੇਣੀ।
ਹਾਂ,
ਬਾਕੀ ਰੇਟ ਦੇ ਵਿੱਚ ਵਾਧਾ ਘਾਟਾ ਜ਼ਰੂਰ ਹੋ ਜਾਣਾ, ਕੋਈ ਇਹੋ ਜਿਹੀ ਗੱਲ ਨਹੀਂ।
ਕਰ ਲਓ ਚੈੱਕ ਮਾਰ ਕੇ। ਬੱਚਾ ਚੁੰਗੀ ਜਾਂਦਾ ਜੀ। ਅੱਛਾ, ਆਹ ਦੇਖੋ ਵੀਰੋ, ਬੰਨੋ ਜੀ।
ਲਓ ਜੀ ਦਿਖਾ ਦੇ।
ਆ ਲਓ ਜੀ, ਚਾਰੇ ਥਣ ਨਿਖੜਵੇਂ ਪੂਰੇ ਸਪੇਸ ਤੇ ਤੇ ਗੈਪ ਤੇ ਧਾਰਾ ਮਾਰ ਕੇ ਦਿਖਾ ਦਿਆਂਗੇ। ਰੇਟ ਦੇ ਵਿੱਚ ਜ਼ਰੂਰ ਵਾਧਾ ਘਾਟਾ ਹੋ ਜੂ ਵੀਰੇ।
ਇੱਕ ਬਾਈ ਇਹ ਆਪਾਂ ਹੁਣ ਪਸਮਾਈ ਹੈ ਝੋਟੀ, ਪਤਾ ਕੀ ਇਹ ਵਿੱਚ ਬੰਦੇ ਕਹਿੰਦੇ ਦੇਖਣ ਆਉਂਦੇ ਆ ਬਾਈ ਇਹ ਜੋਸ਼ ਕਰੀ ਖੜੀ ਆ, ਬਾਈ ਇਹ ਚੋਈ ਨਹੀਂ ਹੋਣੀ ਹਨਾ।
ਹੂੰ ਹਾਂ, ਜੇ ਹੁਣ ਆਊਗਾ ਬੰਦਾ ਹੁਣੇ ਵੀਡੀਓ ਚਲਾ ਦੇਣੀ ਆਪਾਂ।
ਹਾਂ ਹੁਣ ਵੀਡੀਓ 'ਚ ਆਪਾਂ ਨੂੰ ਤੈਨੂੰ ਪਤਾ ਹੋਆ ਵੀ ਪਸਮਾਈ ਵੀ ਹੈ। ਲੈ ਦਿਖਾ ਬਾਈ ਚਵਾਈ ਲੈ
ਹੂੰ ਹਾਂ, ਓਕੇ ਜੀ।
ਲੈ ਚਵਾਈ ਚੂਈ ਤਾਂ ਬਾਈ ਸੌ ਨੰਬਰ ਜਵਾਕ ਨੂੰ ਬਿਠਾ ਥੱਲੇ ਯਾਰ, ਉਹ ਵੀ ਚੋਲੂਗਾ। ਪੋਲੀ ਪੂਰੀ ਰੂਮ ਵਰਗੀ ਪੋਲੀ ਲੈ।
ਇੱਕ ਜਿਹੜਾ ਪਸਮਾ ਆ ਗਿਆ, ਉਹ ਵੀ ਐਂ ਲੱਗਦੀ ਆ ਸਾਫ ਸੁਥਰੀ ਵਾਲੀ ਆ ਹਨਾ ਥੱਲੇ।
ਹਾਂ ਬਾਹਲੀ ਸਾਫ ਆ ਬਾਈ।
ਓਕੇ ਬਾਈ,
ਲੈ ਹੁਣ ਦੁਬਾਰੇ ਦਿਖਾ ਦੇ ਵੀ ਹੁਣ ਬਸ ਵੀ ਵੀ।
ਓਕੇ, ਬਾਨਵੇਂ ਹਜ਼ਾਰ ਦੇ ਵਿੱਚ ਹੈ।
ਹਾਂ ਬਾਨਵੇਂ ਹਜ਼ਾਰ ਲੈ ਕੱਲਾ ਕੱਲਾ ਥਾਣਾ ਬਾਈ ਝੋਟੀ ਦਾ ਲੈ।
ਆ ਦੇ ਓਕੇ ਜੀ, ਜਰੂਰ ਬਾਈ ਨਾਲ ਕਰਿਓ ਸੰਪਰਕ ਤੇ ਨੰਬਰ ਬਾਈ ਫੇਰ ਬੋਲ ਦੇ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਜਰੂਰ ਕਰਿਓ ਬਾਈਆਂ ਨਾਲ ਸੰਪਰਕ। ਇੱਕ ਤਾਂ ਤੁਹਾਨੂੰ ਤੋਹਫਾ ਹੀ ਦਿਖਾਤਾ ਹੈ।
ਜਿਹਨੇ ਬਾਈ ਚੰਗੀ ਝੋਟੀ ਰੱਖਣੀ ਯਾਰ ਆਹ ਲੈ ਜੇ ਝੋਟੀ ਉਹ ਬੰਦਾ ਜਿਹਨੇ ਕੱਲੀ ਰੱਖਣੀ ਆ।
ਹੂੰ ਓਕੇ ਜੀ।
ਲੇਵਾ ਦਿਖਾ ਝੋਟੀ ਦਾ ਲੈ, ਰੂੜੇ ਲਾਈ ਫਿਰਦੀ ਆ ਲੇਵਾ ਤਾਂ ਲੈ।
ਹੂੰ ਐਚ ਐਫ ਬੜਾ ਵਰਗੀ ਆ ਨਾ। ਹੂੰ ਧੰਨਵਾਦ ਜੀ।